ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਸੌ ਤਿੰਨ ਚਰਿੱਤਰ ਲਿਖ ਕੇ ਚਾਰ ਸੌ ਚਾਰ ਦੀ ਗਿਣਤੀ ਕਿਉਂ ਕੀਤੀ, ਉਹ ਤੁਹਾਨੂੰ ਇਸ ਸਾਖੀ ਵਿੱਚ ਦੱਸਦੇ ਹਾਂ। ਸਾਖੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਜਦੋਂ ਕਲਗੀਧਰ ਪਿਤਾ ਦਸ਼ਮੇਸ਼ ਪਾਤਸ਼ਾਹ ਚਰਿੱਤਰ ਲਿਖ ਰਹੇ ਸਨ ਜੀਵ ਆਤਮਾ ਦੇ, ਤਾਂ ਸਭ ਤੋਂ ਪਹਿਲਾਂ ਮਸੰਦਾਂ ਨੇ ਜਾ ਕੇ ਮਾਤਾ ਗੁਜਰ ਕੌਰ ਨੂੰ ਸ਼ਿਕਾਇਤ ਕੀਤੀ ਕਿ ਸ਼੍ਰੀ ਦਸ਼ਮੇਸ਼ ਪਿਤਾ ਜੀ ਔਰਤਾਂ ਦੇ ਚਰਿੱਤਰ ਲਿਖ ਰਹੇ ਹਨ, ਉਹਨਾਂ ਨੂੰ ਵਰਜੋ। ਮਸੰਦ ਇਸ ਗੱਲ ਤੋਂ ਔਖੇ ਸਨ ਕਿ ਗੁਰੂ ਮਹਾਰਾਜ ਜੀ ਅਮੀਰ ਰਾਜਿਆਂ ਮਹਾਰਾਜਿਆਂ ਦੇ ਪਰਦੇ ਫੋਲ ਰਹੇ ਹਨ, ਪਰ ਮਹਾਰਾਜ ਜੀ ਤਾਂ ਜੀਵ ਜੋ ਆਤਮਾ ਹੈ ਉਹਦੇ ਚਰਿੱਤਰ ਲਿਖ ਰਹੇ ਸਨ। ਉਹਨਾਂ ਦੇ ਲਈ ਇਸਤਰੀ ਮਰਦ ਸਭ ਇੱਕ ਸਮਾਨ ਨੇ। ਮਸੰਦਾਂ ਦੀ ਬੇਨਤੀ ਸੁਣ ਕੇ ਮਾਤਾ ਗੁਜਰ ਕੌਰ ਜੀ ਦਸ਼ਮੇਸ਼ ਪਿਤਾ ਜੀ ਕੋਲ ਆਏ ਅਤੇ ਪਿਆਰ ਨਾਲ ਕਿਹਾ, ਲਾਲ ਜੀ, ਤੁਸੀਂ ਇਸਤਰੀ ਦੇ ਚਰਿੱਤਰ ਲਿਖ ਰਹੇ ਹੋ। ਤਾਂ ਗੁਰੂ ਸਾਹਿਬ ਨੇ ਕਿਹਾ, ਨਹੀਂ ਮਾਤਾ ਜੀ, ਮੈਂ ਤਾਂ ਜੀਵ ਆਤਮਾ ਦੇ ਲਿਖ ਰਿਹਾ ਹਾਂ ਜੋ ਇਸਤਰੀ ਨਿਆਈ ਹੈ। ਭਾਵ ਵੀ ਮੈਂ ਸਿਰਫ ਜੀਵ ਆਤਮਾ ਦੇ ਚਰਿੱਤਰ ਲਿਖ ਰਿਹਾ ਹਾਂ ਜੋ ਇਸਤਰੀ ਰੂਪ ਵਿੱਚ ਹੈ। ਮਾਤਾ ਜੀ ਨੇ ਕਿਹਾ, ਮਸੰਦ ਔਖੇ ਹਨ, ਤੁਸੀਂ ਚਰਿੱਤਰਾਂ ਦੀ ਸਮਾਪਤੀ ਕਰ ਦੇਵੋ। ਤਾਂ ਗੁਰੂ ਸਾਹਿਬ ਜੀ ਕਹਿੰਦੇ, ਇੱਕ ਚਰਿੱਤਰ ਅਕਾਲੀ ਸ਼ਕਤੀ ਦਾ ਲਿਖ ਕੇ ਸਮਾਪਤ ਕਰਾਂਗੇ। ਫਿਰ ਗੁਰੂ ਸਾਹਿਬ ਜੀ ਨੇ ਚਾਰ ਸੌ ਤਿੰਨ ਚਰਿੱਤਰ ਲਿਖੇ ਅਤੇ ਗਿਣਤੀ ਚਾਰ ਸੌ ਚਾਰ ਕਰ ਦਿੱਤੀ। ਤਦ ਮਾਤਾ ਗੁਜਰ ਕੌਰ ਜੀ ਨੇ ਫਿਰ ਪੁੱਛਿਆ, ਲਾਲ ਜੀ, ਇਹ ਕੀ ਕੌਤਕ ਹੈ? ਚਰਿੱਤਰ ਤੁਸੀਂ ਚਾਰ ਸੌ ਤਿੰਨ ਲਿਖੇ ਅਤੇ ਗਿਣਤੀ ਚਾਰ ਸੌ ਚਾਰ ਦੀ ਕਰ ਦਿੱਤੀ। ਤਦ ਕਲਗੀਆਂ ਵਾਲੇ ਪਾਤਸ਼ਾਹ ਜੀ ਬੋਲੇ, ਮਾਤਾ ਜੀ, ਉਹ ਜਿਹੜਾ ਚਰਿੱਤਰ ਅਕਾਲ ਪੁਰਖ ਜੀ ਦਾ ਹੈ ਉਹ ਬੜਾ ਵਿਸ਼ਾਲ ਅਤੇ ਸ਼ਕਤੀਸ਼ਾਲੀ ਹੈ। ਉਹ ਅਸੀਂ ਹੁਣ ਨਹੀਂ ਲਿਖਣਾ, ਜਦੋਂ ਕਲਯੁਗ ਵਿੱਚ ਮੁੜ ਕੇ ਆਵਾਂਗੇ ਉਹ ਚਰਿੱਤਰ ਸੰਪੂਰਨ ਕਰਾਂਗੇ। ਭਾਵ ਜਦੋਂ ਕਲਕੀ ਅਵਤਾਰ ਵਿੱਚ ਆਉਣਗੇ ਮਹਾਰਾਜ ਜੀ, ਤਦ ਜੋ ਚਰਿੱਤਰ ਮਹਾਰਾਜ ਜੀ ਨੇ ਲਿਖਣਾ ਰਹਿੰਦਾ ਹੈ, ਤਦ ਉਸ ਵੇਲੇ ਮਹਾਰਾਜ ਜੀ ਉਹ ਚਰਿੱਤਰ ਲਿਖਣਗੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਸ ਵੇਲੇ ਅਸੀਂ ਇਸ ਯੁੱਗ ਕਲਯੁਗ ਦੀ ਸਮਾਪਤੀ ਕਰ ਦੇਵਾਂਗੇ। ਉਹ ਆਖਰੀ ਅਤੇ ਗੁਪਤ ਚਰਿੱਤਰ ਜਦੋਂ ਅਸੀਂ ਪ੍ਰਗਟ ਕਰ ਦਿੱਤਾ, ਉਹਦੇ ਸੰਪੂਰਨ ਹੋਣ ਸਾਰ ਹੀ ਅਕਾਲ ਉਸਤਤ ਦੀ ਬਾਣੀ ਆ ਉਹ ਸੰਪੂਰਨ ਹੋ ਜਾਣੀ ਹੈ। ਜਦੋਂ ਅਕਾਲ ਉਸਤਤ ਦੀ ਬਾਣੀ ਸੰਪੂਰਨ ਹੋ ਗਈ ਤਾਂ ਸੁੱਤੇ ਸਿੱਧ ਹੀ ਧਰਤੀ 'ਤੇ ਰਹਿਣ ਵਾਲੇ ਹਰ ਇੱਕ ਜੀਵ ਨੂੰ ਗਿਆਨ ਹੋ ਜਾਣਾ ਹੈ ਅਤੇ ਧਰਤੀ 'ਤੇ ਸਤਯੁਗ ਦੀ ਸ਼ੁਰੂਆਤ ਹੋ ਜਾਣੀ ਹੈ। ਮਹਾਰਾਜ ਜੀ ਨੇ ਇਹ ਗੱਲਾਂ ਮਾਤਾ ਗੁਜਰ ਕੌਰ ਜੀ ਨੂੰ ਦੱਸੀਆਂ ਕਿ ਉਹ ਜੋ ਚਾਰ ਸੌ ਚਾਰਵਾਂ ਚਰਿੱਤਰ ਹੈ ਉਹ ਅਸੀਂ ਅਗਲੇ ਜਨਮ ਵਿੱਚ ਆ ਕੇ ਫਿਰ ਤੋਂ ਲਿਖਾਂਗੇ ਅਤੇ ਉਸ ਤੋਂ ਬਾਅਦ ਹੀ ਧਰਤੀ 'ਤੇ ਕਲਯੁਗ ਦਾ ਅੰਤ ਹੋਵੇਗਾ। ਪਰੰਤੂ ਅੱਜ ਕੱਲ੍ਹ ਜੋ ਸਿੱਖ ਨੇ, ਜੋ ਨਿੰਦਕ ਨੇ, ਸਿੱਖ ਵੀ ਨੇ ਅਤੇ ਨਿੰਦਕ ਵੀ ਨੇ, ਭਾਵ ਗੁਰੂ ਸਾਹਿਬ ਦੇ ਜੋ ਕਰਾਮਾਤਾਂ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਨਹੀਂ ਮੰਨਦੇ ਅਤੇ ਆਪਣੀ ਬੁੱਧੀ ਨੂੰ ਵੱਡੀ ਰੱਖਦੇ ਹਨ। ਉਹ ਮਹਾਰਾਜ ਦੇ ਲਿਖੇ ਹੋਏ ਚਰਿੱਤਰਾਂ ਨੂੰ ਨਹੀਂ ਮੰਨਦੇ। ਉਹ ਕਹਿੰਦੇ ਹਨ ਕਿ ਮਹਾਰਾਜ ਜੀ ਇੱਦਾਂ ਦੇ ਚਰਿੱਤਰ ਨਹੀਂ ਲਿਖ ਸਕਦੇ। ਪਰ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਦੇ ਲਈ ਹਰ ਇੱਕ ਜੀਵ ਆਤਮਾ ਇੱਕ ਬਰਾਬਰ ਹੈ। ਉਹ ਸਭ ਕੁਝ ਹੀ ਦੇਖਣ ਯੋਗ ਹਨ, ਉਹ ਸਭ ਕੁਝ ਹੀ ਕਰਾਵਣ ਯੋਗ ਹਨ। ਜੋ ਅਸੀਂ ਨਹੀਂ ਦੇਖ ਸਕਦੇ, ਉਹ ਮਹਾਰਾਜ ਜੀ ਹੀ ਕਰ ਕਰਾ ਰਹੇ ਹਨ। ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਮਹਾਰਾਜ ਜੀ ਨੇ ਕਿਸ ਵੇਲੇ ਦੁਬਾਰਾ ਫਿਰ ਇਸ ਧਰਤੀ ਤੇ ਵਾਪਸ ਆਉਣਾ ਅਤੇ ਕਲਯੁੱਗ ਦਾ ਅੰਤ ਮਹਾਰਾਜ ਜੀ ਨੇ ਕਿਵੇਂ ਕਰਨਾ ਹੈ। ਉਹ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਤਾਂ ਜੋ ਹੋਰ ਲੋਕ ਵੀ ਇਸ ਵੀਡੀਓ ਨੂੰ ਸੁਣ ਸਕਣ।